ਸੁਸਰੀਆ ਕੁੱਝ ਕੋ ਦੂਰੀ ਦਾ ਰਿਸ਼ਤਾਰ ਨਹੀਂ। ਗੱਲ 1610-1610 ਨੇ ਲੱਗੇ ਚਾਗੇ ਜੀ ਹੈ ਜਦੋਂ ਬਾਸ਼ਾ ਰਹਾ ਕਿ ਇਹਦੇ ਨਜ਼ਰ ਤੱਕ ਵੀ ਜੋਧਾ ਖੋਪਣ ਲੱਗ ਪਿਆ। ਉਸਨੇ ਆਪਣੀ ਹੀ ਦਾਦੀ ਜਤਨਲੀ ਗੁਰੂ ਜੀ ਨੂੰ ਗਵਾਲੀਅ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ। ਕਿਲੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਜੀ ਦੀ ਅਤਿ ਜੋਤ ਚਮਕੀ ਰਹੀ ਸੀ। ਪਵੰਚਰ ਰਾਜਪੂਤ ਸਿੰਧੂ ਰਾਜਵੀ ਉਹ ਕਿਹਾਤਾਂ ਉਹਨਾਂ ਨੇ ਬੇਨਤੀ ਕੀਤੀ ਹੈ ਦਾਲ ਸੰਗਨ ਯੋਧੇ ਗੁਰੂ ਹਰਗੋਬਿੰਦ ਸਾਹਿਬ ਤੁਹਾਨੂੰ ਇਸ ਕੈਦ ਵਿੱਚੋਂ ਮੁਕਤ ਕਰੋ ਤੁਹਾਡੀ ਦੋਸਤ ਨੂੰ ਨਾਲ ਦਾ ਜੱਗਾ ਜਨਮ ਦਿਨ ਦਾ ਇਖਤਾਰ ਤੋਂ ਮੁਕਤੀ ਮਿਲ ਜਾਂਦੀ ਹੈ ਸਵਾ ਦੋਸਾਂ ਕਹਾਂਗੇ ਨਹੀਂ ਗੁਰੂ ਜੀ ਨੂੰ ਜਦ ਤੱਕ ਹਾਰ ਕੀਤਾ ਦਾ ਗੁਰੂ ਜੀ ਨੇ ਬਚਨ ਕੀਤਾ ਮੈਂ ਤਾਂ ਜਾਵਾਂਗਾ ਜਦੋਂ ਇਹ ਪਵੰਚਰ ਰਾਜਵੀ ਮੇਰੇ ਨਾਲ ਨਾਮ ਦੇਵੇ ਸਾਥੀ ਦੀ ਬੋਲ ਪੂਰੇ ਹੋਏ ਤੇ ਪਵੰਚਰ ਰਾਜਵੀ ਨਾਲ ਨਾਮ ਹੀ ਫੁੱਟ ਹੋ ਗਏ ਉਸ ਵੇਲੇ ਗੁਰੂ ਜੀ ਨੇ ਪਰਸਪਰ

ਦੇਵਤਿਆਂ ਨੂੰ ਨਹੀਂ ਆਈ ਇਸ ਸਾਜਨਾ ਤੋਂ ਮੁਕਤ ਹੋਵੇ ਪਰ ਉਹ ਸਮਾਂ ਔਕਾਤ ਨਹੀਂ ਦਿੱਲੀ ਸਾਸਤਰਿਕ ਜਿਵੇਂ ਹਰਕਰ ਔਰਤ ਤੇ ਖੂਰਤਾ ਦੇ ਰਾਜ ਦੀ ਹੁਸਾ ਦਫਨੀ ਚੱਲ ਰਹੀ ਸੀ ਇਸੇ ਦੌਰਾਨ ਆਪਕਾ ਹਨੂਨ ਦਾ ਰਾਜਾ ਦੀਨ ਚੰਦ 1665 ਇਸ ਵਿੱਚ ਵਰਤਰਾਕ ਹੋ ਗਿਆ ਸ੍ਰੀ ਗੁਰੂ ਜੀ ਪਾਤਸ਼ਾਹ ਯਾਰੀ ਸ਼ਾਮ ਨੂੰ ਹੋਣੀ ਬਲਾਰਸੌਰ ਪਹੁੰਚੇ ਅਤੇ ਗੁਰੂ ਜੀ ਨੇ ਕਨੂਰ ਦੇ ਇਲਾਕੇ ਵਿੱਚ ਥਾ ਕੇ ਇੱਕ ਨੀ ਗੱਲ ਕੀਤੀ ਰਾਜਾ ਦੀਪ ਸਿੰਘ ਦੀ ਵਿਧਵਾ ਰਾਣੀ ਚੰਪਾ ਦੇਵੀ ਨੇ ਸ਼ਿਰੂ ਇੱਕ ਬਹਾਦਰ ਸਾਹਿਬ ਨੂੰ ਯਾਤਕ ਕਨੂਰ ਦੇ ਪਿੰਡ ਪੇਟ ਪੇਟ ਕਰਨ ਦੀ ਪੇਸ਼ਕਸ਼ ਕੀਤੀ ਗੁਰੂ ਜੀ ਨੇ ਸਾਹ ਨੂੰ ਮਲਕੀਤ ਦੇ ਨਜ਼ਰ ਵਸਾਇਆ ਇਹ ਪਿੰਡ ਬੜੀ ਸੁਹਾਵੀ ਤੇ ਰਮਜ਼ੀ ਥਾਂ ਦੇ ਨੇੜੇ ਜਿੱਤੇ ਪਹਾੜੀਆਂ ਦੀ ਝਰਕ ਹਵਾਵਾਂ ਦੇ ਲੈ ਤੇ ਪੰਛੀਆਂ ਦਾ ਮధుਰ ਰਾਗ ਤੇ ਗੁਰਦਵਾਰਾ ਦਾ ਲੋਕਿਕ ਨਜ਼ਾਰਾ ਉਸ ਤੱਕ ਉਸ ਵਾਰੀ ਦਾ ਸ਼ਾਹੀ ਪਰਮਾਨ ਭਾਵੇਂ ਇਹ ਜ਼ਮੀਨ ਵੇਖ ਕਰਨਾ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੀ ਦੂਰਅਦੇਸ਼ੀ ਨਾਲ ਹੀ ਇਸ ਖੇਤ ਕੇ ਹੀ ਪਟਲ ਘੁਆਇਆ ਸੀ ਇਹ ਜ਼ਮੀਨ ਪਿੰਡ ਮਾਥੋਵਾਲ ਤੋਂ ਛੋੜੀ ਗੁਰੂ ਜੀ ਨੇ ਨਵੇਂ ਜੱਦੀ ਮੋੜੀ ਕਿਹਾ ਤੇ ਆਪਣੇ ਮਾਤਾ ਦੇ ਨਾਲ ਇਸ ਖਾਨ ਦਾ ਨਾਮ ਰੱਖਿਆ ਕਰ ਪ੍ਰਾਂਤ ਜਿਹੋ ਅੱਗੇ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਮ ਨਾਲ ਪਰਸਪਰ ਹੋਇਆ ਸਾਹਿਬ ਦੀ ਜਨਮ ਹੋਈ ਲਗਦੇ ਸਾਰੇ ਮੌਜੂਦ ਨੇ ਉਨਾਖਰ ਕੇ ਦੇ ਅਧਿਕਾਰੀ ਕਰ ਆਪੇ ਕਾਮ ਦੀ ਸੰਭੀ ਦੇ ਸ਼ੰਕਾ ਦੇ ਚੌਂਕੇ ਤੋਂ ਸ਼ੁਰੂ ਹੋਣ ਦੀ ਖਬਰ ਦੂਰ ਤੱਕ ਪਹੁੰਚ ਗਈ ਲੋਕ ਆਕਸਰ ਮਜ਼ਾ ਦਾ ਇਲਾਕੇ ਤੋਂ ਆ ਕੇ ਰਹਿਣ ਲੱਗੇ ਇਸ ਸਥਾਨ ਤੋਂ ਦੂਰ ਦੂਰ ਤੱਕ ਕੋਈ ਵਪਾਰਿਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੈਂਠੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਿਕ ਕੇਂਦਰ ਸਥਾਪਿਤ ਕੀਤਾ ਜਦੋਂ ਕਿ ਸ਼ੁਰੂ ਵਿੱਚ ਤੋਂ ਤਿੰਨ ਵੱਡੀਆਂ ਇਮਾਰਤਾਂ ਦੀ ਸਾਰੀ ਨਹੀਂ ਹੋਈ ਸੀ ਪਹਿਲਾ ਗੁਰਦੁਆਰਾ ਸਾਹਿਬ ਦੂਜਾ ਸੰਤਾਂ ਸੰਸਾਰਿਕ ਤੇ ਸੀਚਾ ਗੁਰੂ ਸਾਹਿਬ ਵਸਤੇ ਦੀ ਹਾਈਸ਼ ਜਗਾ ਗੁਰੂ ਜੀ ਦੀਆਂ ਮਾਈ ਮੇਂ ਜਦੋਂ ਸਾਰੀ ਵਿਉਂਤਪਤੀ ਚੱਲ ਰਹੀ ਸੀ ਤਾਂ ਮਨ ਸਰੋਪੀ ਨੂੰ ਇਸ ਬਾਰੇ ਪਤਾ ਲੱਗਾ ਉਹ ਕਹਿਣ ਲੱਗਾ ਗੁਰੂ ਕਿਵੇਂ ਨਾਰਾਹੀ ਹੋ ਸਕਤਾ ਹੈ ਜੋ ਨਵੇਂ ਨਗਰ ਸੇਵ ਤੋਂ ਦੇ ਨੇ ਸੰਸਾਰਿਕ ਮੇਲਿਆਂ ਤੇ ਫਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਵੇਚਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਹ ਸਾਰੇ ਪਤਾ ਲੱਗਾ ਪਿਆਰ ਨਾਲ ਉਸੇ ਦੇ ਸ਼ੰਕੇ ਨਿਵਰਤ ਕਰਵਾਇਆ ਗੁਰੂ ਨਾਨਕ ਦੇਵ ਜੀ ਘਰ ਅੰਦਰ ਮਨ ਆਖ ਚਿੰਤਾ ਹਉਮੈ ਦਾ ਖੇਲ ਖੂਦ ਦਾ ਹੈ ਨਾ ਹਉਮੈ ਮਾਰਨ ਹੋਵੇਂ ਉਹ ਨੂੰ ਪੂਰਾ ਦਿਨ ਬੀਤਨੇ ਕੇ ਨਗਰਪੁਰਾ ਵਾਕਿਆ ਤੇ ਚੱਕਨਾਕੀ ਵਿੱਚ ਮੇਲੇ ਲੱਗਣ ਲੱਗੇ ਹਰ ਗੁਰੂ ਦਰਵਾਜ਼ੇ ਤੇ ਲੱਗਾ ਹਿੰਦਕ ਗੁਰੂ ਦੇ ਉਪਦੇਸ਼ ਉਹਨਾਂ ਕੋਲੋਂ ਕਰਕੇ ਚੱਲਣ ਲੱਗੇ ਹਰ ਇੱਕ ਜੀਸਨ ਉਹ ਸੰਕਾਗਮ ਨੂੰ ਕਾਜੀ ਸੰਗਤ ਕਰਨ ਲਈ ਆਉਂ ਲੱਗਿਆ ਕੋਈ ਸੇਵਾ ਕਰਕੇ ਕੋਈ ਸੇਵਾ ਕਰਕੇ ਗੁਰੂ ਘਰ ਨੇ ਖੁਸ਼ੀਆਂ ਪ੍ਰਾਪਤ ਕਰਨ ਲੱਗਾ ਇਸ ਤਰ੍ਹਾਂ ਕਿ ਨਾ ਮਰ ਕਾ ਨਾ ਚੱਕਨਾਕੀ ਤੇ ਬਿਤੇ ਜਾਦਾ ਹੈ